ਵੀ ਆਏ ਨਾ ਸਮਝ ਲਓ ਤੁਸੀਂ ਵੀ 21 ਤਰੀਕ ਦਾ ਐਲਾਨ ਕਰਿਆ ਸੀ, ਖੌਰੇ ਟੱਪੇ ਨਹੀਂ ਗਏ ਸਾਥੋਂ, ਉਹਨਾਂ ਨੇ ਡਿਲੇ ਕਰਿਆ। ਜੇ ਉਹ ਹੁਣ ਕਹਿ ਦੇਣ ਨਾ, ਲੋਕ ਆ ਪੰਜਾਬੀ ਮੈਕਸੀਕੋ ਦੀਆਂ ਕੰਧਾਂ ਟੱਪ ਕੇ ਅਮਰੀਕਾ 'ਚ ਵੜ ਜਾਂਦੇ ਆ, ਬੈਰੀਕੇਡ ਕੁਝ ਨਹੀਂ ਕਰ ਸਕਦੇ ਸਾਨੂੰ। ਤੇ ਪੰਜਾਬ ਨੂੰ ਰਹੀ ਗੱਲ ਵੰਡਣ ਦੀ ਬਈ, ਇਹਦਾ ਯਾਰ 1943 ਤੋਂ ਚੱਲਦਾ ਆਇਆ। ਪਹਿਲਾਂ ਕੋਈ ਸੂਬਾ ਛੋਟਾ ਹੋਇਆ 1947 ਵੇਲੇ ਪੰਜਾਬ ਵੰਡਿਆ ਕੱਲਾ ਯਾਰ।
47 ਚ ਉੱਧਰ ਕੱਢਤਾ ਜੀ, ਪਾਕਿਸਤਾਨ ਚ ਕੱਢਤਾ ਪੰਜਾਬ, ਉੱਧਰਲਾ ਪੰਜਾਬ ਦੇਖ ਲਓ ਕਿੱਡਾ ਵੱਡਾ, ਜਿਵੇਂ ਆਪਣੇ ਟੋਟੇ ਕਰਤੇ, ਤਿੰਨ ਟੋਟੇ ਕਰਤੇ ਆਪਣੇ ਪੰਜਾਬ ਦੇ।
ਉਹ ਮੂਸੇ ਵਾਲੇ ਵਾਲੀ ਗੱਲ ਆ ਬਈ,
ਤੇ ਇੰਡੀਆ ਆਜ਼ਾਦ ਕਿਹਨੇ ਕਰਾਇਆ? ਪੰਜਾਬੀਆਂ ਨੇ ਕਰਾਇਆ।
90% ਕੁਰਬਾਨੀਆਂ ਸੀ ਬਈ ਯਾਰ ਉਹਨਾਂ ਦੀ।
ਹਾਂਜੀ, ਪੰਜਾਬ ਦੇ।
ਉਹ ਅਸੀਂ ਆਜ਼ਾਦ ਤਾਂ ਕਰਾਇਆ ਸੀ ਵੀ ਸਾਨੂੰ ਸਾਡੇ ਹੱਕ ਮਿਲ ਸਕਣ।
ਕੋਈ ਸ਼ਹੀਦੀ
90% ਕੁਰਬਾਨੀਆਂ, ਅਸੀਂ ਤਾਂ ਆਜ਼ਾਦ ਕਰਾਉਂਦੇ ਰਹਿ ਗਏ ਤੇ ਤੁਸੀਂ ਸਾਡੇ ਦੀ ਬੰਬ ਸਿੱਟੀ ਜਾਂਦੇ ਹੋ।
ਉਦੋਂ ਹੀ ਇਹਨਾਂ ਨੇ ਪੰਜਾਬ ਦੇ ਟੋਟੇ ਕਰਤੇ, ਜਿੱਦਾਂ ਪਾਕਿਸਤਾਨ ਚ ਕੱਢਤਾ। ਹੁਣ ਪਾਕਿਸਤਾਨ ਦਾ ਪੰਜਾਬ ਦੇਖ ਲਓ ਕਿੱਡਾ ਜੀ, ਆਪਣੇ ਪੰਜਾਬ ਦੇ ਨੇ ਤਿੰਨ ਟੋਟੇ ਕਰਤੇ।
ਤੇ ਜੇ ਰਲ ਗਏ ਨਾ ਬਾਈ, ਸਾਨੂੰ ਬਾਰਡਰ ਹੀ ਲੱਗਦਾ, ਭੁੱਲਿਓ ਨਾ।
ਹਾਂ,
ਜੇ ਰਲ ਗਏ ਨਾ, ਅਸੀਂ ਦਿੱਲੀ ਘੰਟੇ 'ਚ ਦੱਬ ਲਾਂਗੇ। ਸੁਧਰ ਜਾਓ, ਸੁਧਰ ਜਾਓ।
AK-47 ਆਉਣੀ ਹੈ ਫਿਰ ਉਧਰੋਂ।
ਇਹ ਕਿੱਥੋਂ ਦੀ ਡੈਮੋਕ੍ਰੇਸੀ ਹੈ, ਕਿੱਥੋਂ ਦਾ ਲੋਕਤੰਤਰ ਹੈ? ਸਾਡੀ ਹੱਦ 'ਚ ਆ ਕੇ, ਪੰਜਾਬ ਦੀ ਹੱਦ 'ਚ ਆ ਕੇ ਤੇ ਸਾਡੇ ਤੇ ਗੋਲੇ ਵਰ੍ਹਾ ਰਹੇ ਨੇ। ਤੁਸੀਂ ਹਦੂਦ ਤਾਂ ਦੇਖੋ, ਤੁਸੀਂ ਪੰਜਾਬ ਦੀ ਹੱਦ 'ਚ ਆ ਕੇ ਇੱਧਰ ਆ ਗਏ। ਸਾਡੇ ਲੀਡਰ ਕਿੱਥੇ ਨੇ ਹੁਣ? ਜਾਂ ਤਾਂ ਨਾਲ ਤਾਂ ਤੁਸੀਂ ਦੇਖ ਲਓ ਫਿਰ, ਜਾਂ bhagwant mann ਕਰਾ ਰਿਹਾ, ਕੌਣ ਕਰਾ ਰਿਹਾ ਵੀਰ ਜੀ ਇਹ?
ਜੇ bhagwant mann ਨਹੀਂ ਕਰਾ ਰਿਹਾ, ਤੁਸੀਂ ਆਪਣੇ ਅੱਖੀਂ ਵੇਖ ਰਹੇ ਹੋ, ਵੇਖੋ ਸ਼ਰੇਆਮ। ਜੇ bhagwant mann ਜਦੋਂ ਨਾਲ ਹੈ ਸਾਡੇ, ਪੰਜਾਬ ਪੁਲਿਸ ਪਿੱਛੇ ਕਾਹਦੇ ਲਈ ਲਾਈਏ? ਉਹਨੂੰ ਅੱਗੇ ਲਿਆਉਣਾ। ਪਿੱਛੇ ਕੀ ਤਮਾਸ਼ਾ ਵੇਖਦੇ ਪਏ ਨੇ, ਲੋਕਾਂ ਦੀਆਂ ਜਾਨਾਂ ਕਢਾਉਂਦੇ ਪਏ ਨੇ।
ਜਾਂ ਤਾਂ ਸਾਡੇ ਲੀਡਰ ਅੱਜ ਕਾਲ ਨਾ ਦਿੰਦੇ, ਠੀਕ ਹੈ ਜੀ, ਵੀ 21 ਤਰੀਕ ਨੂੰ ਜਾਣਾ ਹੈ। ਸਭ ਸ਼ਾਂਤਮਈ ਸੀਗਾ। ਕਾਲ ਦੇ ਕੇ ਇਹ ਲੋਕ ਕਾਲ ਤੇ ਆਏ ਆ, ਕਿਸੇ ਨੇ ਬੁਲਾਇਆ ਨਹੀਂਗਾ, ਠੀਕ ਹੈ ਜੀ। ਸਭ ਤੋਂ ਤੁਸੀਂ ਇਹ ਦੇਖੋ ਵੀ ਇਹਨਾਂ ਦਾ ਇਹ ਕੋਈ ਕਿੱਥੋਂ ਦਾ ਕਾਨੂੰਨ ਹੈ?
ਬਾਈ ਜੀ, ਪਹਿਲੀ ਗੱਲ ਤਾਂ 10 ਬੰਦਿਆਂ ਦੀ ਮੌਤ ਹੋ ਚੁੱਕੀ ਲਗਭਗ ਤੇ 15 ਤੋਂ 20 ਬੰਦੇ ਲਾਪਤਾ ਹੈ, ਜੋ ਉੱਥੇ ਹੀ ਨਹੀਂ ਰਹੇ। ਸੁਪਰੀਮ ਕੋਰਟ ਦਾ ਆਰਡਰ ਸੀਗੇ ਕਿ ਕਿੱਲਾਂ ਪੱਟੋ, ਇਹਨਾਂ ਨੇ ਪੱਟਤੀਆਂ। ਬੈਰੀਗੇਟ ਵੀ ਸੁਪਰੀਮ ਕੋਰਟ ਦਾ ਆਰਡਰ ਸੀ ਪੱਟੋ, ਕਿਸਾਨਾਂ ਨੂੰ ਦਿੱਲੀ ਆਉਣ ਦਿਓ। ਇਹ ਪ੍ਰਸ਼ਾਸਨ ਦੀਆਂ ਧੱਜੀਆਂ ਉਡਾ ਰਹੇ ਆ ਬਈ, ਆਪਣੀ ਧਰਤੀ 'ਚ ਆਪਾਂ ਨੂੰ ਮਾਰ ਰਹੇ ਆ। ਇਹ ਕੀ ਹੈ? ਇਹ ਸ਼ਰੇਆਮ ਕਹਿ ਰਹੇ ਆ ਕਿ ਜਾਂ ਤਾਂ ਸਾਡਾ ਧਰਮ ਅਪਣਾਓ, ਸਾਡੇ ਨਾਲ ਰਲੋ, ਜਾਂ ਫਿਰ ਅਸੀਂ ਤਾਂ ਵੱਖਵਾਦੀ ਆ, ਅਸੀਂ ਤਾਂ ਬੰਬ ਚਲਾਵਾਂਗੇ ਤੁਹਾਡੇ ਤੇ। ਜੇ ਇਹੀ ਰਣਨੀਤੀ ਕੁਦਰਤੀ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਅਪਣਾਈ ਹੁੰਦੀ ਤਾਂ ਇਹਨਾਂ 'ਚੋਂ ਕੋਈ ਬਚਦਾ? ਜੇ ਹੁਕਮ ਕਰਿਆ ਹੁੰਦਾ ਉਹਨੇ ਵੀ ਸਾਰੇ ਰਾਜ ਨੂੰ ਮੇਰੇ ਨੂੰ ਸਿੱਖ ਬਣਾਇਆ ਜਾਵੇ, ਇੱਕ ਹਿੰਦੂ ਨਹੀਂ ਤੇ ਆਉਂਦਾ ਸੀ ਬਈ। ਆਪਾਂ ਤਾਂ ਇਹਨਾਂ ਨੂੰ ਪਿਆਰ ਨਾਲ ਰੱਖਿਆ, ਆਪਾਂ ਤਾਂ ਇਹਨਾਂ ਨੂੰ ਹੁਣ ਵੀ ਰੋਟੀਆਂ ਖਵਾਈਆਂ। ਇਹ ਬੰਬ ਮਾਰਦੇ ਆ। ਜਮਾ ਅੱਖੀ ਦੇਖੀ ਗੱਲ ਦੱਸਦੇ ਆ, ਜਿਹੜਾ ਆਪਣਾ ਮੇਨ ਬੈਰੀਕੇਡ ਤੇ ਝੰਡਾ ਝੂਲਦਾ ਨਿਸ਼ਾਨ ਸਾਹਿਬ ਦਾ, ਉਹਦੇ ਡਾਂਗਾ ਮਾਰ ਕੇ ਗਏ ਆ। ਇਹ ਤਿਰੰਗੇ ਝੰਡੇ ਦਾ ਅਪਮਾਨ ਕਰਿਆ ਬਈ ਇਹਨਾਂ ਨੇ ਸ਼ਰੇਆਮ। ਇੱਕ ਮੁੰਡੇ ਦੇ ਹੱਥ 'ਚ ਤਿਰੰਗਾ ਝੰਡਾ ਸੀ। ਇਹ ਕਹਿੰਦੇ ਨਾ ਦੇਸ਼ ਦੀ ਆਰਮੀ ਹੈ, ਤੇ ਫਿਰ ਦੇਸ਼ ਦੇ ਝੰਡੇ ਨੂੰ ਪੈਰਾਂ 'ਚ ਰੋਲ ਰਹੇ ਆ।
ਪ੍ਰਸ਼ਾਸਨ ਕੁਝ ਨਹੀਂ ਪ੍ਰਸ਼ਾਸਨ ਰਿਹਾ, ਇਹਦਾ ਸ਼ਰੇਆਮ ਗੁੰਡਾਗਰਦੀ ਹੈ। ਤੇ ਜੇ ਆਪਾਂ ਗੁੰਡਾਗਰਦੀ ਤੇ ਆ ਗਏ ਤਾਂ ਇਹਨਾਂ ਦੇ ਸਾਹਮਣੇ ਨਹੀਂ, ਫੇਰ ਇਹ ਕਹਿਣਗੇ ਅੱਤਵਾਦੀ ਜਾਂ ਖਾੜਕੂ।
ਜਿਹੜਾ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਸੀ ਵੀ 11 ਵਜੇ ਆਪਾਂ ਕੂਚ ਕਰਨਾ ਦਿੱਲੀ ਨੂੰ, ਉਹਦਾ ਕੀ ਬਣਿਆ ਫਿਰ ਜੀ?
ਬਾਈ ਜੀ ਆਪਾਂ ਮਾੜਾ ਨਹੀਂ ਕਹਿੰਦੇ, ਚਲੋ ਕਿਸੇ ਨੂੰ ਉਹਨਾਂ ਦੀ ਆਪ ਦੀ ਰਣਨੀਤੀ ਹੁੰਦੀ ਹੈ। 11 ਵਜੇ ਦਾ ਕਹਿ ਕੇ ਉਹਨਾਂ ਨੂੰ 11 ਤੋਂ 5-10 ਮਿੰਟ ਪਹਿਲਾਂ ਦੁਬਾਰੇ ਕਾਲ ਕਰਤੀ ਕਿ ਪਲਾਨ ਡਿਲੇ ਕੀਤਾ ਜਾਵੇ, ਵੀ ਥੋੜਾ ਰੁਕਿਆ ਜਾਵੇ। ਪਰ ਇੱਥੇ ਇੰਟਰਨੈਟ ਦੀ ਸੇਵਾ ਹੈ ਨਹੀਂ, ਨਹੀਂ ਪਤਾ ਲੱਗਿਆ ਲੋਕਾਂ ਨੇ, ਤਾਂ ਜੋ ਇਹਨਾਂ ਦਾ ਹੁਕਮ ਸੀ ਉਹੀ ਪੂਰਾ ਕੀਤਾ। ਹੁਣ ਜਥੇਬੰਦੀਆਂ ਆਪ ਸੋਚਣ ਵੀ ਗਲਤੀ ਕਰੀ ਹੈ ਉਹਨਾਂ ਨੇ ਕਿ ਜਾਂ ਉਹਨਾਂ ਨੇ ਇੱਥੇ ਅਨਾਊਂਸਮੈਂਟ ਕਰਵਾਉਣੀ ਸੀ। ਸ਼ੁਰੂ ਚ ਆਗੂ ਸੀਗੇ, ਬੰਬ ਵਗੈਰਾ ਚੱਲਣ ਲੱਗੇ, ਜੇ ਉਹ ਸਾਨੂੰ ਲੈ ਜਾਂਦੇ ਆਪ ਹੀ ਮੂਹਰੇ ਲੱਗ ਕੇ। ਜਦੋਂ 15 9 10 ਦਿਨ ਹੋ ਗਏ ਆਪਾਂ ਉਹਨਾਂ ਦਾ ਮੰਨ ਹੀ ਰਹੇ ਆ। ਜਦੋਂ ਉਹ ਕਹਿੰਦੇ ਮੀਟਿੰਗ ਆਪਾਂ ਉਦੋਂ ਰੁਕ ਜਾਂਦੇ ਆ, ਜਦੋਂ ਉਹ ਕਹਿੰਦੇ ਰੋਸ ਮਾਰਚ ਕੱਢਣਾ ਆਪਾਂ ਉਦੋਂ ਜਾਂਦੇ ਆ। ਜੇ ਉਹ ਅੱਜ ਕਹਿ ਦਿੰਦੇ ਬਾਈ ਰੁਕ ਜਾਓ, ਆਪਾਂ ਰੁਕ ਜਾਂਦੇ।
ਤੁਹਾਨੂੰ ਕੀ ਲੱਗਦਾ ਜਿਹੜਾ ਹੁਣ ਮਸਲਾ ਕੱਲਾ ਜਿਹੜਾ MSP ਦਾ ਜਾਂ ਹੋਰ ਵੀ ਤੁਹਾਨੂੰ ਲੱਗਦਾ?
ਨਾ ਬਾਈ, MSP ਜਾਂ ਕਿਸਾਨੀ ਕਸੂਨੀ ਛੱਡ ਦੋ, ਇਹ ਮਸਲਾ ਹੋਣ ਦਾ, ਇਹ ਜੰਗ ਬਣ ਗਈ, ਕੋਈ ਧਰਨਾ ਰਿਹਾ ਬਈ ਇਹ। ਉਧਰੋਂ ਬੰਬ ਚੱਲੀ ਜਾਂਦੇ ਆ, ਧਰਨਾ, ਗੋਲੀਆਂ।
ਗੋਲੀਆਂ ਚੱਲੀਆਂ ਨੇ ਬਈ ਸ਼ਰੇਆਮ।
ਜਿਹੜਾ ਮੁੰਡਾ ਮਰਿਆ ਨਾ, ਤੁਹਾਨੂੰ ਮੈਂ ਵੀਡੀਓ ਦਿਖਾਣਾ, ਕੈਪਚਰ ਕਰ ਲਿਓ।
ਹੁਣ ਵੀ ਬਾਈ ਮੁੰਡੇ ਖਾਸੇ ਫੱਟੜ ਹੋਏ ਨੇ, ਟਰਾਲੀਆਂ ਨੂੰ ਅੱਗ ਲਾਤੀ।
ਉਹਦੇ ਨਾਲ ਬਾਈ ਮੇਰੇ ਆ ਨਾ 5-7 ਐਂਬੂਲੈਂਸਾਂ ਸੀ, ਸਾਰੀਆਂ ਭਰ ਕੇ ਗਈਆਂ। ਆਹ ਮੁੰਡਾ ਦੇਖ ਲਓ, ਮੇਰੇ ਹੱਥਾਂ 'ਚ ਮਰਿਆ ਬਾਈ।
ਇੱਧਰ ਦਿਖਾ ਦਿਓ ਕੈਮਰੇ 'ਚ।
ਇਹਦੇ ਬਾਈ ਸਿਰ 'ਚ ਬਰਸਟ ਵੱਜਿਆ ਹੋਇਆ ਹੈ।
ਅੱਛਾ।
315 ਬੋਰ ਦਾ।
ਅੱਛਾ।
ਹਾਂ, ਇੰਨਾ ਸਿਰ ਖੋਲਿਆ ਹੋਇਆ, ਮੇਰੇ ਹੱਥਾਂ 'ਚ ਮੜਿਆ। ਤੁਸੀਂ ਖਨੌਰੀ ਚੈੱਕ ਕਰ ਲਿਓ ਜਾ ਕੇ, ਭੱਟੀ ਹਸਪੀਟਲ ਉਹਨਾਂ ਨੇ ਡੈੱਡ ਡਿਕਲੇਅਰ ਕਰਿਆ ਮੁੰਡੇ ਨੂੰ।
ਅੱਛਾ।
ਹਾਂ, ਸਬੂਤ ਸਾਰੇ ਨਾਲ ਆ, ਬੱਲੋਂ ਪਿੰਡ ਹੈ ਮੁੰਡੇ ਦਾ, ਜਾ ਕੇ ਪਤਾ ਕਰ ਲਿਓ।
ਬੈਰੀਕੇਡ ਲਾਉਣਾ।
ਤੇ ਉਹਨਾਂ ਨੇ ਉਹਦੀ ਮਾਂ ਦਾ ਕੀ ਕਸੂਰ ਆ ਜਾਂ ਉਹਦੇ ਪਿਓ ਦਾ ਕੀ ਕਸੂਰ ਆ ਜਾਂ ਆਪਣਾ ਵੀ ਕੀ ਕਸੂਰ ਆ? ਆਪਾਂ ਇਹ ਕਹਿੰਦੇ ਵੀ ਖਜ਼ਾਨਾ ਸਾਨੂੰ ਦਿਓ।
ਦੂਜੇ ਬੰਦੇ ਹੋਰ ਜਿਹੜੀ ਵਿਚਾਰਧਾਰਾ ਵਾਲੇ ਆ ਜਾਂ ਕੱਲ ਨੂੰ ਕਹਿ ਸਕਦੇ ਆ ਯਾਰ ਵੀ ਇਹਨਾਂ ਦੇਖੋ ਲੀਡਰਾਂ ਨੇ ਤਾਂ ਕੋਈ ਪ੍ਰੋਗਰਾਮ ਦਿੱਤਾ ਨਹੀਂ, ਇਹ ਨੌਜਵਾਨ ਹੈ, ਹੁੱਲੜਬਾਜ਼ ਹੈ, ਇਹ ਕੋਈ ਵੀ ਠੱਬਾ ਲਾ ਦਿੰਦੇ ਨੇ, ਪਹਿਲਾਂ ਲਾਤਾ।
ਨਹੀਂ ਜੀ, ਇਹ ਗੱਲ ਤਾਂ ਦੇਖੋ ਸਰਕਾਰਾਂ ਨੇ ਵੀ ਆਪਦੀ ਚਾਲ ਚੱਲਣੀ ਹੁੰਦੀ ਹੈ, ਪਰ ਜਿੱਥੋਂ ਤਾਈਂ ਆਪਾਂ ਨੂੰ ਪਤਾ ਹੈ ਵੀ ਪਹਿਲਾਂ ਆਰਡਰ ਆਇਆ ਸੀ 21 ਤਰੀਕ ਨੂੰ ਦਿੱਲੀ ਕੂਚ ਦਾ।
ਹੂੰ ਹੂੰ
ਇਹ ਤੋਂ ਬਾਅਦ ਇੱਥੇ ਇੰਟਰਨੈਟ ਸੇਵਾ ਹੈ ਨਹੀਂ, ਇਹਨਾਂ ਨੇ ਕੋਈ ਅਨਾਊਂਸਮੈਂਟ ਕਰਵਾਈ ਨਹੀਂ, ਨਹੀਂ ਪਤਾ ਲੱਗਿਆ ਉਹਨਾਂ ਨੇ ਸਿਰਫ ਇੰਟਰਨੈਟ ਤੇ ਬਾਈ। ਇੱਕ ਗੱਲ ਬਾਈ ਤੁਹਾਨੂੰ ਹੋਰ ਖਾਸ ਧਿਆਨ ਚ ਕਰਾਉਣਾ ਚਾਹੁੰਦਾ, ਕਿਲੋਮੀਟਰ ਦੂਰ ਨਾ SSP ਖੜਾ ਹੈ ਸੰਗਰੂਰ ਦਾ, ਤੇ ਇੱਧਰ ਨਿਗਾਹ ਮਾਰਿਓ, ਉਧਰ ਕੈਮਰਾ ਮਾਰਿਓ, ਆਪਾਂ ਪੰਜਾਬ 'ਚ ਖੜੇ ਆ ਹੁਣ, ਪੰਜਾਬ 'ਚ ਖੜੇ ਆ ਨਾ, SSP ਖੜਾ ਹੈ 200 ਫੋਰਸ ਨਾਲ, ਤੇ ਯਾਰ ਪੰਜਾਬ ਦੇ ਬੰਦੇ ਮਰੀ ਜਾਂਦੇ ਐ।
ਹੂੰ ਹੂੰ ਹਾਂ, ਪੰਜਾਬ 'ਚ, ਹਾਂ ਬਿਲਕੁਲ। ਹੂੰ ਹੂੰ
ਕਿੱਧਰ ਗਏ 92 ਲੀਡਰ ਆਪਣੇ?
ਹੂੰ ਇਹਦਾ ਕੀ ਅਰਥ ਹੈ ਪਿੱਛੇ ਖੜਨ ਦਾ ਪੁਲਿਸ ਦਾ?
ਇੱਕ ਵੀ ਨਹੀਂ ਬੋਲਿਆ।
ਤੁਹਾਨੂੰ ਕੀ ਲੱਗਦਾ ਵੀ
ਅਰਥ ਇਹ ਆ ਵੀ ਅਸੀਂ ਇੱਧਰ ਵੀ ਨਹੀਂ ਜਾਣ ਦਿੰਦੇ, ਮਰੋ ਮੂਹਰੇ।
ਭਗਵੰਤ ਮਾਨ ਤਾਂ
ਸ਼ਰੇਆਮ bhagwant mann BJP ਦੀ ਬੀ ਟੀਮ ਹੈ ਬਈ, ਨਾਲ ਆ ਫਿਰ ਆਵੇ ਤੇ ਇੱਥੇ ਫੋਰਸ ਲਾਵੇ ਸਾਡੇ ਤੋਂ,
ਉਹ ਤਾਂ ਕਹਿੰਦਾ ਜੀ ਮੈਂ ਨਾਲ ਆ ਕਿਸਾਨਾਂ ਦੇ।
ਨਾਲ ਹੁੰਦਾ।
ਸਾਡੇ ਮੂਹਰੇ ਲਾ ਕੇ ਫੋਰਸ ਨੂੰ ਸਾਨੂੰ ਦਿੱਲੀ ਲੈ ਆਵੇ ਜੇ bhagwant mann ਸਾਡਾ ਤਾਂ। ਬੀ ਟੀਮ ਹੈ ਬੀਜੇਪੀ ਦੀ, ਕੋਈ ਨਹੀਂ ਆਪਣਾ। ਪਹਿਲੀ ਗੱਲ ਤਾਂ ਯਾਰ ਕਿਸਾਨਾਂ ਦਾ ਕੋਈ ਨਹੀਂ, ਦੂਜੀ ਗੱਲ ਸਿੱਖਾਂ ਦਾ ਤਾਂ ਜਮਾ ਹੀ ਹੈ ਨਹੀਂ ਬਈ ਕੋਈ।
ਸਾਰੇ ਨਾ। ਹੁਣ ਇੱਕ ਗੱਲ ਤੁਸੀਂ ਸਮਝੋ ਨਾ, ਤਾਂ ਕਾਂਗਰਸ ਦੀ ਓਪੋਜੀਸ਼ਨ ਕਾਂਗਰਸ ਰਹੀ ਹੈ, ਕੋਈ ਨਹੀਂ ਆਂਦਾ ਸੰਸਦ 'ਚ। ਅਕਾਲੀ ਤੁਹਾਨੂੰ ਪਤਾ ਹੀ ਹੈ, ਓਪੋਜੀਸ਼ਨ ਹੈ ਨਹੀਂ। ਓਪੋਜੀਸ਼ਨ ਕੌਣ ਹੈ? ਆਪਾਂ ਹੈ। ਆਪਾਂ ਹੱਕ ਮੰਗਾਂਗੇ ਫੇਰ ਦੇਣਗੇ, ਨਹੀਂ ਇਹ ਜਮਾ ਨਹੀਂ ਕੁਛ ਕਰਦੇ। ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਆਹ ਅੰਦੋਲਨ ਨੂੰ ਕੁਚਲਣਾ ਤਾਂ ਕਿ ਇਦੋਂ ਬਾਅਦ ਪੰਜਾਬ ਇਕੱਠਾ ਨਾ ਹੋ ਸਕੇ, ਕੁਛ ਸਾਥੋਂ ਵੀ ਨਾ ਮੰਗੇ। ਅੱਜ ਤੇ 200 ਫੋਰਸ ਖੜੀ ਹੈ ਸਾਡੇ ਮੂਹਰੇ ਲੱਗੇ ਯਾਰ, ਚੱਲ।
ਹੋਰ ਜਥੇਬੰਦੀਆਂ ਜਿਵੇਂ ਆਈਆਂ ਨਹੀਂ, ਕੁਛ ਲੋਕ ਆਏ ਵੀ ਨਹੀਂ ਜਾਂ ਸੋਚ ਰਹੇ ਆ ਕੁਛ ਨਾ ਕੁਛ ਵੀ।
ਬਾਈ ਨਹੀਂ, ਆਪਾਂ ਆਗੂਆਂ ਬਾਰੇ ਕੋਈ ਗਲਤ ਗੱਲ ਨਹੀਂ ਕਹੇ, ਬਜ਼ੁਰਗ ਬੰਦੇ ਆ, ਆਪਦਾ ਆਪਦੇ ਬੈਠੇ ਆ ਜਿੱਥੇ ਠੀਕ ਆ, ਸੇਫ ਰਹਿਣ, ਉਹਨਾਂ ਦੇ ਕਰਕੇ ਹੀ ਸਾਰਾ ਕੰਮ ਚੱਲ ਰਿਹਾ ਹੈ। ਪਰ ਮੈਂ ਇੰਨੀ ਕੁ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੇ ਆ ਬੰਦੇ ਵਿੱਚ ਆਏ ਕਹਿਣਗੇ ਨਾ ਵੀ ਇਹ ਹੁੱਲੜਬਾਜ਼ੀ ਕਰਦੇ ਸੀ ਜੀ, ਆਏ ਕਰਦੇ ਸੀ, ਕੁਝ ਬੰਦੇ ਹੋ ਸਕਦੇ RSS ਦੇ, ਪਰ ਜੇ ਆਗੂਆਂ ਦੀ ਇੱਥੇ ਸਟੇਜ ਹੁੰਦੀ ਤੇ ਉਹ ਐਲਾਨ ਕਰਦੇ ਵੀ ਆਪਾਂ ਨਹੀਂ ਕਰਨਾ, ਮੈਨੂੰ ਨਹੀਂ ਲੱਗਦਾ ਸੀ ਵੀ ਕੋਈ ਬੰਬ ਡਿੱਗਦਾ ਜਾਂ ਕਿਸੇ ਦਾ ਨੁਕਸਾਨ ਹੁੰਦਾ।
ਜਿੱਥੇ ਬੈਰੀਕੇਡ ਲਾਏ ਆ ਅਰਧ ਸੈਨਿਕ ਬਲਾਂ ਨੇ, ਉਹ ਅੱਗੇ ਵੀ ਵਧੇ ਆ ਬਾਈ ਕੁਛ?
ਬਈ ਉਹ ਪੰਜਾਬ ਦੀ ਹੱਦ ਚ ਆ ਕੇ ਗੱਡੀਆਂ ਭੰਨ ਕੇ ਗਏ ਐ।
ਟਰੈਕਟਰ ਟਾਇਰ ਪਾੜਦੇ ਟਰੈਕਟਰਾਂ ਦੀ
ਕੇਸਰੀ ਕੇਸਰੀ ਝੰਡੇ ਤੇ ਜਿਹੜਾ ਬੰਦਾ ਗੱਡੀ ਸੀ ਨਾ, ਬਜ਼ੁਰਗ ਸੀ, ਚਲੋ ਉਹਨੂੰ ਬਖਸ਼ਤਾ, ਕੇਸਰੀ ਝੰਡੇ ਤੇ ਸ਼ਰੇਆਮ ਡਾਂਗਾ ਮਾਰੀਆਂ।
ਝੰਡਾ।
ਉਹਨਾਂ ਦੇ ਮਨ 'ਚ ਯਾਰ ਆਏ ਕੋਈ ਆਏ ਨਹੀਂ। ਇੱਕ ਤਾਂ ਹੁੰਦਾ ਫੌਜੀ ਤਨਖਾਹ ਲਈ ਖੜਾ, ਹੁਕਮ ਲਈ ਖੜਾ, ਹੁਕਮ ਲਈ ਨਹੀਂ ਖੜਾ ਬਈ। ਇਹ ਸਿੱਖਾਂ ਨੂੰ ਕੁਚਲਣ ਵਾ ਇਹਨਾਂ 'ਚ ਰੋਸ ਹੈ ਅੰਦਰੋਂ, ਜਿਵੇਂ ਆਪਾਂ ਨੂੰ ਰੋਸ ਹੈ ਨਾ ਵੀ ਦਿੱਲੀ ਜਾਣਾ ਹੈ, ਤੇ ਇਹਨਾਂ ਨੂੰ ਰੋਸ ਹੈ ਵੀ ਸਿੱਖ ਮਾਰਨੇ ਆ, ਪਰ ਭੁੱਲ ਜਾਓ ਇਹ
ਤੁਹਾਡੇ ਵੀ ਵੱਜੀ ਗੋਲੀ ਬਾਈ?
ਮੇਰਾ ਬੰਬ ਮਾਰਿਆ, ਪਟਾਕਾ ਤਾਂ ਨਹੀਂ ਪੈਂਦਾ ਜੀ, ਇਹ ਮਾਰਿਆ ਮੇਰੇ ਸਿਰ 'ਚ, ਇੰਨਾ ਇੰਨਾ ਲੰਬਾ ਜ਼ਖਮ
ਅੱਛਾ,
ਆਹ ਜਜ਼ਬਾ ਦੇਖੋ ਬਈ ਪੰਜਾਬ ਦਾ ਯਾਰ, 7 ਵਜੇ ਬਾਅਦ ਵੀ ਅੱਗੇ ਜਾਂਦੇ ਆ, ਪੰਜਾਬ ਹੈ,
ਕਰਤਾ ਜੀ, ਚੀਰ ਪਾਤਾ ਜੀ ਮੇਰੇ। ਤਾਂ ਵੀ ਖੜਿਆ ਜੀ, ਤਾਂ ਵੀ ਅੱਗੇ ਜਾਵਾਂਗੇ, ਤਾਂ ਵੀ ਅੱਗੇ ਜਾਵਾਂਗੇ। ਮੈਂ ਇਕੱਲਾ ਅੱਗੇ ਲੰਘ ਗਿਆ ਸੀ,
ਹੁਣ ਕੀ ਲੱਗਦਾ ਉਹ ਅਖੀਰ 'ਚ ਕੀ ਲੱਗਦੀ ਹੈ ਗੱਲ ਹੁਣ?
ਜਿੱਤਾਂਗੇ ਬਈ ਯਾਰ। ਇਹਨਾਂ ਨੂੰ ਸਿੱਧਾ ਮੈਂ ਐਲਾਨ ਕਰਨਾ ਚਾਹੁੰਦਾ, ਜੇ ਕੋਈ RSS ਦਾ ਜਾਂ ਇਹਨਾਂ ਦਾ ਮੰਤਰੀ ਦੇਖ ਰਿਹਾ ਬਈ, ਸਾਡੇ ਸਿੱਧੀਆਂ ਗੋਲੀਆਂ ਮਾਰ, ਫੇਰ ਤਾਂ ਲਾਸ਼ਾਂ ਵਗ ਜਾਣਗੀਆਂ ਇੱਥੋਂ।
ਦੋ ਮਾਰ ਮਾਰਤੇ ਜੀ, ਇੱਕ ਬੰਦੇ ਸਿੱਧੀ ਗੋਲੀ ਮੱਥੇ ਤੇ ਮਾਰੀ, ਮਰ ਗਏ।
ਜਿਉਂਦੇ ਜੀ, ਜਿਉਂਦੇ ਜੀ ਤਾਂ ਜਾਂਦੇ ਨਹੀਂ, ਅਸੀਂ ਵੀ ਮਾਰਾਂਗੇ। ਜਿਨ੍ਹਾਂ ਨੂੰ ਮਾਰਤਾ ਤੁਸੀਂ ਉਹ ਤਾਂ ਚਲੋ ਗਏ ਘਰੇ, ਜਿੰਨੇ ਇੰਨੇ ਹੋਰ ਆ, ਇੰਨੀਆਂ ਗੋਲੀਆਂ ਬੰਦੂਕਾਂ ਆਪਣੀਆਂ ਤਿਆਰ ਰੱਖੋ, ਮਰੇ ਬਿਨਾਂ ਨਹੀਂ ਜਾਂਦੇ। ਤੁਹਾਨੂੰ ਜੇ ਲੱਗਦਾ ਨਾ ਇੱਕ ਦੋ ਨੂੰ ਮਾਰ ਕੇ ਤੇ ਦਬਲ ਦੋਗੇ, ਉਹਨਾਂ ਇਕੱਠ ਵਧੂਆ ਜਿੰਨਾ ਪੰਜਾਬ ਨਾਲ ਧੱਕਾ ਹੋਊਗਾ।
ਇਹ ਜਾਂ ਤਾਂ ਬਾਰਡਰਾਂ ਤੇ ਵੀ ਪੰਜਾਬੀਆਂ ਨੂੰ ਖੜਾ ਨੂੰ ਹਟ ਜਾਣ ਜੀ, ਉਹ ਜਦੋਂ ਜੰਗ ਲੱਗਦੇ ਤਾਂ ਪੰਜਾਬੀ ਮੂਹਰੇ ਕਰ ਦਿੰਦੇ ਨੇ, ਸਿੱਖ ਮੂਹਰੇ ਕਰ ਦਿੰਦੇ ਨੇ, ਉਦੋਂ ਕਰਕੇ ਦੇਖਣ ਆਹ
ਉਦੋਂ ਸਾਡਾ ਕੇਸਰੀ ਝੰਡਾ ਨਿਸ਼ਾਨ ਮੂਹਰੇ ਕਰ ਦਿੰਦੇ ਨੇ ਬਾਈ, ਉਦੋਂ ਸਾਡਾ ਕੇਸਰੀ ਝੰਡਾ ਨਿਸ਼ਾਨ ਮੂਹਰੇ ਕਰ ਦਿੰਦੇ ਨੇ, ਕਿੱਥੇ ਉਹਨਾਂ ਨੂੰ ਡਰ ਹੈ?
ਕਿਵੇਂ?
ਜੰਮੂ ਕਸ਼ਮੀਰ 'ਚ ਕਿਤੇ ਵੀ ਲਾ ਲਾ।
ਬਾਬਾ ਜੀ,
ਤਾਂ ਸ਼ਹੀਦੀਆਂ ਇਕੱਲਾ ਪੰਜਾਬ ਦਿੰਦਾ ਜੀ।
ਹੂੰ।
ਚਾਈਨਾ 'ਚ ਨਾ ਆਪਣਾ ਤਿਰੰਗਾ ਝੰਡਾ ਝੂਲਦਾ, ਧੱਕੇ ਨਾਲ ਹੀ ਚੜਾਉਂਦੇ ਆ, ਥੋੜੀ ਹੱਦ ਉਹਨਾਂ ਦੀ, ਤੇ ਇੱਥੇ ਪੰਜਾਬ 'ਚ ਪੰਜਾਬ ਦਾ ਵੀ ਨਹੀਂ ਝੂਲਣ ਦੇ ਰਹੇ। ਇਹ ਕਿਸਾਨੀ MSP ਦੀ ਲੜਾਈ ਨਹੀਂ, MSP ਨਾਲ ਨਾ ਹੀ ਮੋਦੀ ਨੂੰ ਕੁਛ ਹੁੰਦਾ, ਨਾ ਹੀ ਸਰਕਾਰ ਨੂੰ ਫਰਕ ਪੈਂਦਾ।
ਇਹ ਤਾਂ ਇਹਨਾਂ ਨੂੰ ਹੋਰ ਡਰ ਆ ਜੀ, ਇਹਨਾਂ ਨੂੰ ਡਰ ਬਾਹਲੀ ਚੀਜ਼ ਦਾ,
ਇਹਨਾਂ ਨੂੰ ਤਾਂ ਇੱਕ ਬਈ ਯਾਰ ਮੇਨ ਗੱਲ ਮੈਂ ਇੰਨੀ ਕੁ ਜ਼ਰੂਰ ਕਹਿਣਾ ਚਾਹੁੰਦਾ, ਜਿਹੜਾ ਆਪਾਂ ਜੇ ਇੱਥੋਂ ਮੁੜਦੇ ਆ ਨਾ, ਜਿਹੜਾ ਆਪਾਂ ਅੰਦੋਲਨ ਜਿੱਤਿਆ ਉਹ ਵੀ ਬੇਕਾਰ ਹੋ ਜਾਊਗਾ। ਜਿਹੜੇ ਘਰੇ ਬੈਠੇ ਆ ਬਈ ਦੇਖ ਲਓ ਯਾਰ, ਮੇਰੀ ਗੱਲ ਸੁਣੋ, ਕਿਸੇ ਦਾ ਆਗੂ ਦਾ ਕੁਝ ਨਹੀਂ ਜਾਣਾ, ਸਾਡਾ ਵੀ ਕੁਝ ਨਹੀਂ ਜਾਣਾ, ਤੁਹਾਡੇ ਨਾਲ ਹੀ ਅਸੀਂ ਐ।
ਬੇਇੱਜ਼ਤੀ ਹੋ ਜਾਏਗਾ।
ਆਪਾਂ ਕਹਿੰਦੇ ਆ ਨਾ ਵੀ ਪੰਜਾਬ ਬਾਹਰਲੇ ਦੇਸ਼ਾਂ ਕੰਨੀ ਭੱਜ ਰਿਹਾ ਈ, ਇਮੀਗ੍ਰੇਸ਼ਨ ਰੋਕੋ, ਐਂ ਕਰੋ, ਕਿਵੇਂ ਰੁਕੂ ਬਈ? ਜੇ ਫਸਲ ਦਾ ਸਹੀ ਮੁੱਲ ਮਿਲੂਗਾ ਫੇਰ ਹੀ ਰੁਕੂਗਾ। ਜੇ ਹੁਣ ਕਿੱਲਾ ਯਾਰ 1.5 ਲੱਖ ਰੁਪਇਆ ਛੱਡਾ, ਅਗਲਾ ਕਿਉਂ ਜਾਂਦਾ ਹੈ?